ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਗੁਰਪੁਰਬ ਹੈ। ਸਾਰੀਆਂ ਸੰਗਤਾਂ ਨੂੰ ਅਵਤਾਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਸੰਸਾਰ ਵਿੱਚ ਆਏ, ਜਗਤ ਜਲੰਦੇ ਦੀ ਸਾਰ ਲਈ ਔਰ ਬਹੁਤ ਸਾਡੇ ਤੇ ਕਿਰਪਾ ਕੀਤੀ। ਇਲਾਹੀ ਬਾਣੀ, ਦਰਗਾਹੀ ਬਾਣੀ, ਧੁਰ ਕੀ ਬਾਣੀ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ। ਔਰ ਸਾਧ ਸੰਗਤ, ਜਿੰਨਾ ਪ੍ਰਚਾਰ ਪ੍ਰਸਾਰ ਗੁਰੂ ਨਾਨਕ ਸਾਹਿਬ ਨੇ ਕੀਤਾ, ਤਮਾਮ ਸੰਸਾਰ ਵਿੱਚ ਸਾਰੇ ਘੁੰਮ ਕੇ ਸੱਚੇ ਪਾਤਸ਼ਾਹ ਨੇ ਪ੍ਰਚਾਰ ਕੀਤਾ, ਸੁਨੇਹਾ ਦਿੱਤਾ ਸੱਚ ਦਾ ਔਰ ਆਪਸੀ ਭਾਈਚਾਰੇ ਦਾ। ਜਿੱਥੇ ਮੈਂ ਸਾਰੇ ਸੰਸਾਰ ਨੂੰ ਗੁਰਪੁਰਬ ਦੀਆਂ ਵਧਾਈਆਂ ਦੇ ਰਿਹਾ, ਉੱਥੇ ਮੈਂ ਬੇਨਤੀ ਕਰ ਰਿਹਾ ਕਿ ਅਸੀਂ ਜਿਵੇਂ ਸੱਚੇ ਪਾਤਸ਼ਾਹ ਨੇ ਪਿਆਰ ਵਧਾਇਆ ਸੀ, ਪਿਆਰ ਵਧਾਈਏ, ਨਫ਼ਰਤਾਂ ਦੇ ਜਿਹੜੇ ਬੀਜ ਨੇ ਉਹਨਾਂ ਨੂੰ ਖਤਮ ਕਰੀਏ, ਨਫ਼ਰਤਾਂ ਦੇ ਬੂਟੇ ਪੱਟ ਦਈਏ ਔਰ ਸਾਂਝੀਵਾਲਤਾ ਦੇ ਪਿਆਰ ਵਾਲੇ ਬੀਜ ਬੀਜੀਏ, ਤਾਂ ਜੋ ਸੰਸਾਰ ਵਿੱਚ ਅਮਨ ਸ਼ਾਂਤੀ ਪੈਦਾ ਹੋ ਸਕੇ। ਨਾਲੇ ਮਹਾਰਾਜ ਦੀ ਮਿਹਰ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਸਤਿਗੁਰੂ ਹਨ। ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਅਸੀਂ ਆਪਣਾ ਜਿੰਦ ਜਾਨ, ਪਰਮੇਸ਼ਰ ਔਰ ਆਪਣਾ ਆਦਰਸ਼ ਔਰ ਆਪਣੇ ਮੁਰਸ਼ਿਦ ਮੰਨਦੇ ਹਾਂ। ਸੋ ਉਹਨਾਂ ਨੇ 50 ਸਾਲ ਕੀਰਤਨ ਕੀਤਾ, 50 ਸਾਲ ਆਪਣੀ ਜ਼ਿੰਦਗੀ 'ਚ ਕੀਰਤਨ ਕੀਤਾ। ਔਰ ਅਸੀਂ ਵੀ ਸ਼ੁਰੂ ਤੋਂ ਇਹ ਸੋਚਿਆ ਕਿ ਅਸੀਂ ਕੀਰਤਨ ਕਰਨਾ ਹੈ। ਹੁਣ ਆਪਾਂ ਨੂੰ 100 ਸਾਲ ਹੋ ਗਏ, ਅੰਮ੍ਰਿਤ ਸੰਚਾਰ ਬਹੁਤ ਹੋਏ। ਪਿਛਲੇ 4-5 ਸਾਲ ਤੋਂ ਕੀਰਤਨ ਜ਼ਰੂਰ ਹੋ ਰਹੇ ਨੇ, ਪਰ ਜਿੰਨਾ ਪ੍ਰਚਾਰ ਆਪਾਂ ਪਹਿਲਾਂ ਕੀਤਾ ਹੈ, ਸ਼ਾਇਦ ਰੁਝੇਵਿਆਂ ਕਰਕੇ, ਹੋਰ ਪੰਥਕ ਕਾਰਜਾਂ ਕਰਕੇ ਪ੍ਰਚਾਰ ਵਿੱਚ ਕਿਤੇ ਨਾ ਕਿਤੇ ਕਮੀ ਆਈ ਹੈ। ਅਸੀਂ ਵੇਖਦੇ ਹਾਂ ਸਾਡੇ ਇਲਾਕੇ ਵਿੱਚ ਈਸਾਈ ਬਣਾ ਰਹੇ ਨੇ ਲੋਕਾਂ ਨੂੰ ਲਾਲਚ ਦੇ ਕੇ, ਔਰ ਬਹੁਤ ਜਿਹੜਾ ਹੈ ਪ੍ਰਚਾਰ ਦੀ ਮੈਂ ਘਾਟ ਮਹਿਸੂਸ ਕਰਦਾ ਸੀ। ਸੋ ਕੁਝ ਦਿਨ ਪਹਿਲਾਂ ਅਸੀਂ ਬੈਠ ਕੇ ਸਾਰੇ ਵਿਚਾਰ ਵਟਾਂਦਰਾ ਕੀਤਾ। ਸੋ ਇਹ ਨਿਰਣਾ ਲਿਆ, ਇਹ ਫੈਸਲਾ ਲਿਆ ਕਿ ਅਸੀਂ ਪਹਿਲ ਪ੍ਰਚਾਰ ਨੂੰ ਦੇਣੀ ਹੈ। ਸਭ ਤੋਂ ਮੁੱਖ ਕੰਮ ਸਾਡਾ ਹੈ ਗੁਰੂ ਨਾਨਕ ਦਾ ਮਿਸ਼ਨ, ਜੋ ਸੰਤ ਜੀ ਮਹਾਰਾਜ ਨੇ ਦੂਰ ਦੁਰੇਡੇ ਕਦੇ ਇੱਕ ਦਿਨ ਦਾ ਨਾਗਾ ਨਹੀਂ ਮਹਾਰਾਜ ਨੇ ਪਾਇਆ। ਸੋ ਪਿੰਡਾਂ ਵਿੱਚ ਲਿਸਟ ਬਣਾ ਕਰਕੇ ਸਾਰੇ ਪਾਸੇ ਜਿੱਥੇ ਦੀਵਾਨ ਦੇਣ ਵਾਲੇ ਨੇ ਉੱਥੇ ਵੀ ਦੇ ਦੇਣੇ ਆ, ਔਰ ਜਿੱਥੇ ਨਹੀਂ ਵੀ ਦੀਵਾਨ ਆਪਾਂ ਹਜੇ ਤੱਕ ਲਾਏ, ਉੱਥੇ ਵੀ ਆਪਾਂ ਨਵੀਂ ਲਿਸਟ ਵੀ ਤਿਆਰ ਕਰਨੀ ਹੈ। ਮੈਂ ਸਾਰੇ ਇਲਾਕੇ ਨੂੰ ਔਰ ਜਿੰਨੀ ਧਾਰਮਿਕ, ਰਾਜਨੀਤਿਕ ਔਰ ਸਮਾਜਿਕ ਸੰਸਥਾਵਾਂ ਹਨ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਪ੍ਰਚਾਰ ਵਿੱਚ ਸਾਡਾ ਸਾਥ ਸਹਿਯੋਗ ਦਿਓ, ਤਾਂ ਜੋ ਅਸੀਂ ਗੁਰੂ ਨਾਨਕ ਸਾਹਿਬ ਦਾ ਜੋ ਮਿਸ਼ਨ ਹੈ, ਜੋ ਸਤਿਗੁਰ ਸੱਚੇ ਪਾਤਸ਼ਾਹ ਦਾ ਮਿਸ਼ਨ ਹੈ, ਉਹਨੂੰ ਵਧਾ ਸਕੀਏ। ਜੋ ਅਸੀਂ ਪ੍ਰਚਾਰ ਲਗਾਤਾਰ 16 ਸਾਲਾਂ ਤੋਂ ਕਰ ਰਹੇ ਹਾਂ, ਉਹਨੂੰ ਇੱਕ ਪ੍ਰਚੰਡ ਰੂਪ, ਲਹਿਰ ਦਾ ਰੂਪ ਦਿੱਤਾ ਜਾ ਸਕੇ, ਤਾਂ ਜੋ ਸਾਰਿਆਂ ਤੋਂ ਮੈਂ ਸਹਿਯੋਗ ਦੀ ਆਸ ਕਰਦਾ। ਫਿਰ ਮੈਂ ਇਹੀ ਬੇਨਤੀ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਆਗਮਨ ਪੁਰਬ ਤੇ ਅਸੀਂ ਨਫ਼ਰਤਾਂ ਵਾਲੇ ਬੂਟੇ ਪੁੱਟ ਦਈਏ ਔਰ ਪ੍ਰੇਮ ਵਾਲਾ ਬੀਜ ਬੀਜੀਏ। ਸਾਰੇ ਧਰਮਾਂ ਨਾਲ ਪ੍ਰੇਮ ਕਰੀਏ, ਸਭ ਨਾਲ ਪਿਆਰ ਕਰੀਏ। ਸੋ ਸਭ ਨੂੰ ਹੀ ਬੇਨਤੀ ਹੈ, ਆਓ ਇਕੱਠੇ ਹੋ ਕੇ ਹੰਭਲਾ ਮਾਰੀਏ ਔਰ ਪ੍ਰਚਾਰ ਤੇ ਲੱਕ ਬੰਨ੍ਹੀਏ, ਪ੍ਰਚਾਰ ਕਰੀਏ। ਸਾਡੇ ਰਾਜਸਥਾਨ 'ਚ ਬੜੇ ਪ੍ਰਚਾਰਕ ਜਥੇ ਨੇ, ਬੜਾ ਪ੍ਰਚਾਰ ਕਰਦੇ ਨੇ। ਉਸ ਪ੍ਰਚਾਰ ਦੀ ਲਹਿਰ ਵਿੱਚ ਕਿਤੇ ਨਾ ਕਿਤੇ ਮੈਂ ਕੁਛ ਪਿੱਛੇ ਵੀ ਰਿਹਾ, ਕੁਛ ਹੋਰ ਰੁਝੇਵਿਆਂ ਕਰਕੇ। ਸੋ ਮੈਂ ਹੁਣ ਚਾਹੁੰਦਾ ਕਿ ਅਸੀਂ ਬਰਾਬਰ ਨਾਲ ਸਾਰਿਆਂ ਦੇ ਮਿਲ ਕੇ, ਸਾਰਿਆਂ ਨੂੰ ਨਾਲ ਲੈ ਕਰਕੇ ਜਿੰਨਾ ਵੀ ਵੱਧ ਹੋ ਸਕਿਆ ਰਹਿੰਦੀ ਜ਼ਿੰਦਗੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਅਕਾਲੀ ਬਾਣੀ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਕਾਲੀ ਬਾਣੀ ਦਾ ਪ੍ਰਚਾਰ ਕਰ ਸਕੀਏ। ਇਹਦੇ ਵਾਸਤੇ ਮੈਨੂੰ ਇਲਾਕੇ ਦੇ ਸਹਿਯੋਗ ਦੀ, ਰਾਜਨੀਤਿਕ, ਧਾਰਮਿਕ ਔਰ ਸਮਾਜਿਕ ਸੰਸਥਾਵਾਂ ਦੇ ਸਹਿਯੋਗ ਦੀ ਲੋੜ ਹੈ। ਤੁਹਾਡੇ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਹੋਇਆ, ਹੋਈਆਂ ਭੁੱਲਾਂ ਦੀ ਖਿਮਾ ਔਰ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।